ਅਮੜੀ ਦੇ ਸੀਨੇ ਲੱਗਾ ਦਿਲ ਤਾਂ ਕਰ ਰਿਹਾ ਬਥੇਰਾ, ਇੱਥੇ ਵੀ ਰਹਿਣਾ ਪੈਣਾ ਪੱਥਰ ਜਿਹਾ ਕਰਕੇ ਜੇਰਾ। ਅਮੜੀ ਦੇ ਸੀਨੇ ਲੱਗਾ ਦਿਲ ਤਾਂ ਕਰ ਰਿਹਾ ਬਥੇਰਾ, ਇੱਥੇ ਵੀ ਰਹਿਣਾ ਪੈਣਾ ਪੱਥਰ ਜਿਹਾ ਕਰਕੇ ਜੇਰਾ। ਮੇਰੇ ਪਿੰਡ ਆਉਣ ਚ ਹਾਲੇ, ਮੈਨੂੰ ਗਲ ਲਾਉਣ ਚ ਹਾਲੇ ਲੱਗਣੇ ਕਈ ਸਾਲ, ਮੇਰੀ ਮਾਂ ਨੂੰ ਨਾ ਦੱਸਿਓ ਮੇਰਾ ਕੀ ਏ ਹਾਲ, ਮੇਰੀ ਮਾਂ ਨੂੰ ਨਾ ਦੱਸਿਓ। ਮਾਂ ਦੀ ਜ਼ਿੰਦਗਾਨੀ ਖਾਤਰ ਰੱਖ ਲੈਣਾ ਸੱਚ ਲੁਕਾ ਕੇ, ਨਿੰਮੇ ਦੇ ਪਿੰਡ ਲੁਹਾਰਕੇ ਦੱਸਿਓ ਨਾ ਕੁਝ ਵੀ ਜਾ ਕੇ। ਮਾਂ ਦੀ ਜ਼ਿੰਦਗਾਨੀ ਖਾਤਰ ਰੱਖ ਲੈਣਾ ਸੱਚ ਲੁਕਾ ਕੇ, ਨਿੰਮੇ ਦੇ ਪਿੰਡ ਲੁਹਾਰਕੇ ਦੱਸਿਓ ਨਾ ਕੁਝ ਵੀ ਜਾ ਕੇ।
ਇਹ ਹੁੰਦੀਆਂ ਜੀ ਦਿਲ ਦੇ ਵਿੱਚੋਂ ਨਿਕਲੀਆਂ ਗੱਲਾਂ, ਬੰਦਾ ਖੁਦ ਭਾਵੁਕ ਹੋ ਗਿਆ।